ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ 969 ਤੇ MB ਪਲਾਵਾਂ ਦੀ। 2 MB plough ਹੈ ਇਹ, 1300 ਚੱਕਰ ਤੇ ਹੈ, ਪਾਵਰ ਮੋਡ ਹੈ ਤੇ ਪਹਿਲਾ ਹਾਈ ਗੇਅਰ ਹੈ, 4 ਵੀਲ ਲੱਗਿਆ ਹੋਇਆ, ਭੂਰ ਸਿੰਘ ਸੰਗਰੀਆ ਦੇ ਪਲਾਉ ਬਣੇ ਹੋਏ ਨੇ। 1300 ਚੱਕਰ ਤੇ ਟਰੈਕਟਰ ਪੂਰੇ ਚੱਕਰ RPM ਨਹੀਂ ਬਿਲਕੁਲ ਵੀ ਡ੍ਰੌਪ ਕਰ ਰਿਹਾ। ਬਸ ਜਦੋਂ ਕਲੱਚ ਛੱਡਦੇ ਆ ਉਦੋਂ ਸਿਰਫ 100 ਚੱਕਰ ਡ੍ਰੌਪ ਕਰਦਾ, ਫਿਰ ਉੱਥੇ ਪੂਰੇ ਆ ਜਾਂਦਾ 1300 ਚੱਕਰ ਤੇ। ਬਹੁਤ ਵਧੀਆ ਖਿਚਾਈ ਕਰ ਰਿਹਾ ਟਰੈਕਟਰ। ਇਹ ਪਹਿਲਾਂ ਤਿੰਨ ਸੀਗੇ MB plough ਇਹ, ਇਹਦੇ ਚੋਂ ਅਸੀਂ ਇੱਕ ਹਲ ਲਾ ਕੇ ਰੱਖਤਾ, ਉਹਦੀ ਥੋੜ੍ਹੀ ਦਿੱਕਤ ਆ ਰਹੀ ਸੀ ਸਾਨੂੰ। ਦਿੱਕਤ ਇਹ ਆ ਰਹੀ ਸੀ ਵੀ ਉਹ ਜਦੋਂ ਗੈਪ ਥੋੜ੍ਹਾ ਜਿਹਾ ਘੱਟ ਸੀ, ਉਹਦੇ ਕਰਕੇ ਉਹ ਥੋੜ੍ਹਾ ਭਰ ਜਾਂਦਾ ਸੀਗਾ। ਸੋ ਕਈ ਵਾਰ ਸਾਨੂੰ ਦੂਜੇ ਟਰੈਕਟਰ ਮਗਰ 855 ਮਗਰ ਵੀ ਪਾਉਣੇ ਪੈ ਜਾਂਦੇ ਇਹ, ਤਾਂ ਕਰਕੇ ਫਿਰ ਅਸੀਂ ਦੋ ਹੀ ਕਰਤੇ ਆ। ਬਾਕੀ ਟਰੈਕਟਰ ਦੀ ਗੱਲ ਕਰੀਏ, ਟਰੈਕਟਰ ਬਹੁਤ ਵਧੀਆ ਬਣਾਇਆ ਕੰਪਨੀ ਨੇ। ਅਸੀਂ 1300 ਚੱਕਰ 'ਤੇ ਆ, ਹੁਣ ਕਲੱਚ ਛੱਡਿਆ, ਥੋੜ੍ਹੇ ਜਿਹੇ ਚੱਕਰ ਡਰੋਪ ਕੀਤੇ, ਫਿਰ ਉੱਥੇ ਪੂਰੇ ਕਰ ਗਿਆ। ਪਹਿਲਾ ਹਾਈ ਗੇਅਰ ਆ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਡੈਪਥ ਵੀ ਵੇਖੋ ਕਿੰਨੀ ਵਧੀਆ ਡੂੰਘੀ ਹੈ। ਸੋ ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।